ਹਾਂਜੀ ਸਰ, ਏਅਰਪੋਰਟ ਸਟੇਸ਼ਨ ਦੇ ਅਸੀਂ ਬਾਹਰ ਖੜੇ ਆ ਤੇ ਏਅਰਪੋਰਟ ਸਟੇਸ਼ਨ ਦੇ ਵਿੱਚ ਉਹ ਧਮਾਕਾ ਨਾਂ ਦੀ ਚੀਜ਼ ਮਤਲਬ ਕਿ ਹੋਈ ਹੈ 8:15 ਵਜੇ, ਤੇ ਕੀ ਪੂਰਾ ਮਾਮਲਾ ਹੈ?
ਹਾਂਜੀ, ਅਸੀਂ ਉਹਦੇ ਸਿਲਸਿਲੇ ਵਿੱਚ ਹੀ ਆਏ ਸੀਗੇ ਤੇ ਅਸੀਂ ਅੰਦਰ ਜਾ ਕੇ ਉਹਨਾਂ ਦੇ ਕਮਾਂਡਰ ਸਾਹਿਬ ਨੂੰ ਮਿਲੇ, ਵਿੰਗ ਕਮਾਂਡਰ ਸਾਹਿਬ ਸਾਨੂੰ ਮਿਲੇ ਨੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੀ ਇਹ ਮੌਕ ਡਰਿਲ ਚੱਲ ਰਹੀ ਸੀਗੀ, ਉਸ ਦੇ ਵਿੱਚ ਹੀ ਸਾਡੇ ਕੋਲ ਇਹ ਹੋਇਆ ਤੇ ਕੈਜੂਅਲਟੀ ਕੋਈ ਨਹੀਂ ਹੈਗੀ ਔਰ ਬਿਲਕੁਲ ਸਭ ਠੀਕ ਹੈ। ਤੇ ਬਾਕੀ ਇਹਨਾਂ ਵੱਲੋਂ ਹੁਣ ਤੱਕ ਦੀ ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈ, ਉਹ ਸਾਨੂੰ ਉਹਦੇ ਮੁਤਾਬਕ ਇਹਨਾਂ ਦੀ ਇਹੀ ਸੀਗੀ।
ਕੋਈ ਹਸਪੀਟਲ ਦੇ ਵਿੱਚ ਕੋਈ ਜ਼ਖਮੀ ਵਗੈਰਾ ਗਿਆ ਕੋਈ?
ਇਸ ਦੇ ਬਾਰੇ ਉਹ ਹਾਲੇ ਚੈੱਕ ਕਰ ਰਹੇ ਨੇ, ਬਾਕੀ ਸਾਨੂੰ ਦੱਸ ਦੇਣਗੇ ਵੀ ਜੇ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ। ਵੈਸੇ ਕੈਜੂਅਲਟੀ ਉਹਨਾਂ ਵੱਲੋਂ ਨੋ ਹੈਗੀ ਹੈ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਵੇਂ ਦਹਿਸ਼ਤ ਬਣੀ ਪਈ ਹੈ ਕਿ ਪਤਾ ਨਹੀਂ ਕੀ ਹੋ ਗਿਆ?
ਨਹੀਂ, ਚਲੋ ਉਹਨਾਂ ਵਾਸਤੇ ਇਹ ਹੈ ਕਿ ਹਾਲੇ ਫਿਲਹਾਲ ਤਾਂ ਆਪਾਂ ਸਾਰੇ ਆਪਣੀ ਨਾਰਮਲ ਲਾਈਫ ਜਿਵੇਂ ਜੀਂਦੇ ਆ, ਵਧੀਆ ਤਰੀਕੇ ਨਾਲ ਕਰੋ, ਕੋਈ ਐਸੀ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਔਰ ਬਿਲਕੁਲ ਵੀ ਇਸ ਪਾਸੇ ਉੱਦਾਂ ਠੀਕ ਆ। ਆਪਾਂ ਸਿਚੁਏਸ਼ਨ ਜਿਹੜੀ ਹੁੰਦੀ ਕਈ ਵਾਰੀ ਉਸ ਤਰ੍ਹਾਂ ਦੇਖਦੇ ਹਾਂ ਆਪਾਂ, ਪਰ ਇੱਥੇ ਜਿਹੜੇ ਅਸੀਂ ਮੌਕੇ ਤੇ ਆ ਕੇ ਹਾਲਾਤ ਦੇਖੇ ਨੇ ਵੀ ਨਾਰਮਲ ਨੇ, ਵੀ ਕੋਈ ਐਸੀ ਗੱਲ ਨਹੀਂ।
ਹਾਂਜੀ ਸਰ, ਏਅਰਪੋਰਟ ਸਟੇਸ਼ਨ ਦੇ ਵਿੱਚ ਤੁਸੀਂ ਜਾ ਕੇ ਆਏ ਹੋ, ਕਿਹੋ ਜਿਹੇ ਹਾਲਾਤ ਹੈ, ਕੀ ਗੱਲਬਾਤ ਹੈ ਜੀ, ਪੂਰਾ ਮਾਮਲਾ ਕੀ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਸਡੀਐਮ ਬਰਨਾਲਾ ਹਰਪ੍ਰੀਤ ਸਿੰਘ। ਮੈਂ ਤੁਹਾਨੂੰ ਇਹ ਥੋੜਾ ਜਿਹਾ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੂੰਗਾ ਵੀ ਆ ਜਿਹੜਾ ਅਟੈਕ ਤਰ੍ਹਾਂ ਦੀ ਸਿਚੁਏਸ਼ਨ ਜਾਂ ਤੁਹਾਨੂੰ ਆਪਣੇ ਚੱਲ ਰਹੀ ਹੈ, ਇਹਦੇ ਵਿੱਚ ਕੁਝ ਆਵਾਜ਼ ਆਈ ਸੀ ਸਾਨੂੰ ਕੋਈ, ਜਿਹਦੇ ਕਰਕੇ ਅਸੀਂ ਸਾਰਾ ਪ੍ਰਸ਼ਾਸਨ ਐਕਟਿਵ ਹੋਇਆ ਤੇ ਇੱਥੇ ਮੈਸੇਜ ਲੱਗਿਆ ਵੀ ਆਪਣੀ ਜਿਹੜੀ ਮਸ਼ੀਨਰੀ ਹੈਗੀ ਹੈ, ਜਿੱਦਾਂ ਫਾਇਰ ਟੈਂਡਰ ਜਾਂ ਐਂਬੂਲੈਂਸ ਕੁਝ, ਆਪਾਂ ਉਹ ਸਾਰੇ ਇੱਥੇ ਮੋਬਿਲਾਈਜ਼ ਕੀਤੇ ਸੀਗੇ। ਤੇ ਪਰ ਇੱਥੇ ਜਦੋਂ ਅਸੀਂ ਆਏ ਹਾਂ ਤੇ ਅਸੀਂ ਕਨਫਰਮ ਕੀਤਾ ਹੈਗਾ, ਤਾਂ ਇਹਨਾਂ ਵੱਲੋਂ ਜਿਹੜੀ ਅਫੀਸ਼ੀਅਲ ਆਪਾਂ ਨੂੰ ਸਟੇਟਮੈਂਟ ਦਿੱਤੀ ਗਈ ਹੈ, ਉਹਦੇ 'ਚ ਇਹ ਦੱਸਿਆ ਗਿਆ ਹੈ ਵੀ ਇਹ ਮੌਕ ਡਰਿਲ ਸੀ ਤੇ ਮੌਕ ਡਰਿਲ ਕਰਕੇ ਚਲੋ ਸਾਨੂੰ ਐਕਟਿਵ ਰਹਿਣਾ ਸੀਗਾ ਪ੍ਰਸ਼ਾਸਨ ਨੂੰ। ਅਸੀਂ ਸਾਰਾ ਜੋ ਵੀ ਇੱਥੇ ਸੀ ਰਿਕੁਆਇਰਮੈਂਟ ਸੀ, ਸਾਰੀ ਪੂਰੀ ਕੀਤੀ ਹੈ। ਤੇ ਬਾਕੀ ਮੈਂ ਲੋਕਾਂ ਨੂੰ ਇਹ ਆਸ਼ਵਾਸਨ ਵੀ ਦੇਣਾ ਚਾਹੁੰਦਾ ਤੇ ਇੱਕ ਅਪੀਲ ਕਰਨਾ ਚਾਹੂੰਗਾ ਵੀ ਤੁਹਾਨੂੰ ਜਿਹੜੇ ਜਿਹੜੇ ਵੀ ਇਨਫੋਰਮੇਸ਼ਨ ਕੋਈ WhatsApp ਤੇ ਇੱਦਾਂ ਆਉਂਦੀ ਹੈ, ਤਾਂ ਜਿਹੜੇ ਸਿਰਫ ਆਪਣੇ ਅਫੀਸ਼ੀਅਲ ਸੋਰਸ ਹੈਗੇ ਆ, ਜਿਵੇਂ ਕੋਈ ਆਪਣੇ ਡੀਸੀ ਸਾਹਿਬ ਦੀ ਵੈਬਸਾਈਟ ਹੈ ਜਾਂ ਫਿਰ ਆਪਣੀ ਜਿਹੜੀ ਡੀਸੀ ਸਾਹਿਬ ਵੱਲੋਂ ਕਮਿਊਨੀਕੇਸ਼ਨ ਆਉਂਦੀ ਹੈ, ਐਸਐਸਪੀ ਸਾਹਿਬ ਵੱਲੋਂ, ਸਿਰਫ ਉਹਦੇ ਤੇ ਹੀ ਧਿਆਨ ਦੇਣ। ਆਪਣੀ ਕੋਈ ਹੋਰ ਜਿਹੜੀ ਇੱਧਰੋਂ WhatsApp ਤੇ ਚੱਲ ਰਹੀ ਹੈ, ਕੋਈ ਜਿਹੜਾ ਸੋਰਸ ਤੁਹਾਨੂੰ ਵੈਰੀਫਾਈ ਨਹੀਂ ਹੁੰਦਾ, ਉਹਦੇ ਤੇ ਘੱਟ ਥੋੜਾ ਧਿਆਨ ਦੇਣ। ਸੋ ਬਾਕੀ ਥੋੜਾ ਜਿੱਦਾਂ ਤੁਸੀਂ ਸਵਾਲ ਹੁਣੇ ਕੀਤਾ ਸੀਗਾ ਐਸਪੀ ਸਾਹਿਬ ਨੂੰ ਵੀ, ਵੀ ਆਪਣੀ ਜਿਹੜੀ ਲਾਈਫ ਹੈਗੀ ਉਹਨੂੰ ਨਾਰਮਲ ਤਰੀਕੇ ਨਾਲ ਹੀ ਚੱਲਣ ਦਿਓ, ਬਟ ਇਹ ਹੈ ਵੀ ਜਿੱਦਾਂ ਜਿੱਦਾਂ ਹਦਾਇਤਾਂ ਹੁੰਦੀਆਂ ਵੀ।
ਹਾਂਜੀ ਸਰ, ਏਅਰਪੋਰਟ ਸਟੇਸ਼ਨ ਦੇ ਅਸੀਂ ਬਾਹਰ ਖੜੇ ਆ ਤੇ ਏਅਰਪੋਰਟ ਸਟੇਸ਼ਨ ਦੇ ਵਿੱਚ ਉਹ ਧਮਾਕਾ ਨਾਂ ਦੀ ਚੀਜ਼ ਮਤਲਬ ਕਿ ਹੋਈ ਹੈ 8:15 ਵਜੇ, ਤੇ ਕੀ ਪੂਰਾ ਮਾਮਲਾ ਹੈ?
ਹਾਂਜੀ, ਅਸੀਂ ਉਹਦੇ ਸਿਲਸਿਲੇ ਵਿੱਚ ਹੀ ਆਏ ਸੀਗੇ ਤੇ ਅਸੀਂ ਅੰਦਰ ਜਾ ਕੇ ਉਹਨਾਂ ਦੇ ਕਮਾਂਡਰ ਸਾਹਿਬ ਨੂੰ ਮਿਲੇ, ਵਿੰਗ ਕਮਾਂਡਰ ਸਾਹਿਬ ਸਾਨੂੰ ਮਿਲੇ ਨੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੀ ਇਹ ਮੌਕ ਡਰਿਲ ਚੱਲ ਰਹੀ ਸੀਗੀ, ਉਸ ਦੇ ਵਿੱਚ ਹੀ ਸਾਡੇ ਕੋਲ ਇਹ ਹੋਇਆ ਤੇ ਕੈਜੂਅਲਟੀ ਕੋਈ ਨਹੀਂ ਹੈਗੀ ਔਰ ਬਿਲਕੁਲ ਸਭ ਠੀਕ ਹੈ। ਤੇ ਬਾਕੀ ਇਹਨਾਂ ਵੱਲੋਂ ਹੁਣ ਤੱਕ ਦੀ ਜਿਹੜੀ ਸਾਡੇ ਕੋਲ ਰਿਪੋਰਟ ਆਈ ਹੈ, ਉਹ ਸਾਨੂੰ ਉਹਦੇ ਮੁਤਾਬਕ ਇਹਨਾਂ ਦੀ ਇਹੀ ਸੀਗੀ।
ਕੋਈ ਹਸਪੀਟਲ ਦੇ ਵਿੱਚ ਕੋਈ ਜ਼ਖਮੀ ਵਗੈਰਾ ਗਿਆ ਕੋਈ?
ਇਸ ਦੇ ਬਾਰੇ ਉਹ ਹਲੇ ਚੈੱਕ ਕਰ ਰਹੇ ਨੇ, ਬਾਕੀ ਸਾਨੂੰ ਦੱਸ ਦੇਣਗੇ ਵੀ ਜੇ ਕੋਈ ਇਦਾਂ ਦੀ ਕੋਈ ਗੱਲਬਾਤ ਹੋਈ। ਵੈਸੇ ਕੈਜੂਅਲਟੀ ਉਹਨਾਂ ਵੱਲੋਂ ਨੋ ਹੈਗੀ ਹੈ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਵੇਂ ਦਹਿਸ਼ਤ ਬਣੀ ਪਈ ਹੈ ਕਿ ਪਤਾ ਨਹੀਂ ਕੀ ਹੋ ਗਿਆ?
ਨਹੀਂ, ਚਲੋ ਉਹਨਾਂ ਵਾਸਤੇ ਇਹ ਹੈ ਕਿ ਹਲੇ ਫਿਲਹਾਲ ਤਾਂ ਆਪਾਂ ਸਾਰੇ ਆਪਣੀ ਨਾਰਮਲ ਲਾਈਫ ਜਿਵੇਂ ਜੀਂਦੇ ਆ, ਵਧੀਆ ਤਰੀਕੇ ਨਾਲ ਕਰੋ, ਕੋਈ ਐਸੀ ਗੱਲ ਨਹੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਔਰ ਬਿਲਕੁਲ ਵੀ ਇਸ ਪਾਸੇ ਉੱਦਾਂ ਠੀਕ ਆ, ਆਪਾਂ ਸਿਚੁਏਸ਼ਨ ਜਿਹੜੀ ਹੁੰਦੀ ਕਈ ਵਾਰੀ ਉਸ ਤਰ੍ਹਾਂ ਦੇਖਦੇ ਹਾਂ ਆਪਾਂ, ਪਰ ਇੱਥੇ ਜਿਹੜੇ ਅਸੀਂ ਮੌਕੇ ਤੇ ਆ ਕੇ ਹਾਲਾਤ ਦੇਖੇ ਨੇ ਵੀ ਨਾਰਮਲ ਨੇ, ਵੀ ਕੋਈ ਐਸੀ ਗੱਲ ਨਹੀਂ।
ਹਾਂਜੀ ਸਰ, ਏਅਰਪੋਰਟ ਸਟੇਸ਼ਨ ਦੇ ਵਿੱਚ ਤੁਸੀਂ ਜਾ ਕੇ ਆਏ ਹੋ, ਕਿਹੋ ਜਿਹੇ ਹਾਲਾਤ ਹੈ, ਕੀ ਗੱਲਬਾਤ ਹੈ ਜੀ, ਪੂਰਾ ਮਾਮਲਾ ਕੀ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਸਡੀਐਮ ਬਰਨਾਲਾ ਹਰਪ੍ਰੀਤ ਸਿੰਘ। ਮੈਂ ਤੁਹਾਨੂੰ ਇਹ ਥੋੜ੍ਹਾ ਜਿਹਾ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੂੰਗਾ ਵੀ ਆ ਜਿਹੜਾ ਅਟੈਕ ਤਰ੍ਹਾਂ ਦੀ ਸਿਚੁਏਸ਼ਨ ਜਾਂ ਤੁਹਾਡੇ ਆਪਣੇ ਚੱਲ ਰਹੀ ਹੈ, ਇਹਦੇ ਵਿੱਚ ਕੁਝ ਆਵਾਜ਼ ਆਈ ਸੀ ਸਾਨੂੰ ਕੋਈ, ਜਿਹਦੇ ਕਰਕੇ ਅਸੀਂ ਸਾਰਾ ਪ੍ਰਸ਼ਾਸਨ ਐਕਟਿਵ ਹੋਇਆ ਤੇ ਇੱਥੇ ਮੈਸੇਜ ਲੱਗਿਆ ਵੀ ਆਪਣੀ ਜਿਹੜੀ ਮਸ਼ੀਨਰੀ ਹੈਗੀ ਹੈ, ਜਿੱਦਾਂ ਫਾਇਰ ਟੈਂਡਰ ਜਾਂ ਐਂਬੂਲੈਂਸ ਕੁਝ, ਆਪਾਂ ਉਹ ਸਾਰੇ ਇੱਥੇ ਮੋਬਿਲਾਈਜ਼ ਕੀਤੇ ਸੀਗੇ। ਤੇ ਪਰ ਇੱਥੇ ਜਦੋਂ ਅਸੀਂ ਆਏ ਹਾਂ ਤੇ ਅਸੀਂ ਕਨਫਰਮ ਕੀਤਾ ਹੈਗਾ, ਤਾਂ ਇਹਨਾਂ ਵੱਲੋਂ ਜਿਹੜੀ ਅਫੀਸ਼ੀਅਲ ਆਪਾਂ ਨੂੰ ਸਟੇਟਮੈਂਟ ਦਿੱਤੀ ਗਈ ਹੈ, ਉਹਦੇ 'ਚ ਇਹ ਦੱਸਿਆ ਗਿਆ ਹੈ ਵੀ ਇਹ ਮੌਕ ਡਰਿਲ ਸੀ ਤੇ ਮੌਕ ਡਰਿਲ ਕਰਕੇ ਚਲੋ ਸਾਨੂੰ ਐਕਟਿਵ ਰਹਿਣਾ ਸੀਗਾ ਪ੍ਰਸ਼ਾਸਨ ਨੂੰ। ਅਸੀਂ ਸਾਰਾ ਜੋ ਵੀ ਇੱਥੇ ਸੀ ਰਿਕੁਆਇਰਮੈਂਟ ਸੀ, ਸਾਰੀ ਪੂਰੀ ਕੀਤੀ ਹੈ। ਤੇ ਬਾਕੀ ਮੈਂ ਲੋਕਾਂ ਨੂੰ ਇਹ ਆਸ਼ਵਾਸਨ ਵੀ ਦੇਣਾ ਚਾਹੁੰਦਾ ਤੇ ਇੱਕ ਅਪੀਲ ਕਰਨਾ ਚਾਹੂੰਗਾ ਵੀ ਤੁਹਾਨੂੰ ਜਿਹੜੇ ਜਿਹੜੇ ਵੀ ਇਨਫੋਰਮੇਸ਼ਨ ਕੋਈ WhatsApp ਤੇ ਐਦਾਂ ਆਉਂਦੀ ਹੈ, ਤਾਂ ਜਿਹੜੇ ਸਿਰਫ ਆਪਣੇ ਅਫੀਸ਼ੀਅਲ ਸੋਰਸ ਹੈਗੇ ਆ, ਜਿਵੇਂ ਕੋਈ ਆਪਣੇ ਡੀਸੀ ਸਾਹਿਬ ਦੀ ਵੈਬਸਾਈਟ ਹੈ ਜਾਂ ਫਿਰ ਆਪਣੀ ਜਿਹੜੀ ਡੀਸੀ ਸਾਹਿਬ ਵੱਲੋਂ ਕਮਿਊਨੀਕੇਸ਼ਨ ਆਉਂਦੀ ਹੈ, ਐਸਐਸਪੀ ਸਾਹਿਬ ਵੱਲੋਂ, ਸਿਰਫ ਉਹਦੇ ਤੇ ਹੀ ਧਿਆਨ ਦੇਣ। ਆਪਣੀ ਕੋਈ ਹੋਰ ਜਿਹੜੀ ਇੱਧਰੋਂ WhatsApp ਤੇ ਚੱਲ ਰਹੀ ਹੈ, ਕੋਈ ਜਿਹੜਾ ਸੋਰਸ ਤੁਹਾਨੂੰ ਵੈਰੀਫਾਈ ਨਹੀਂ ਹੁੰਦਾ, ਉਹਦੇ ਤੇ ਘੱਟ ਥੋੜਾ ਧਿਆਨ ਦੇਣ। ਸੋ ਬਾਕੀ ਥੋੜਾ ਜਿੱਦਾਂ ਤੁਸੀਂ ਸਵਾਲ ਹੁਣੇ ਕੀਤਾ ਸੀਗਾ ਐਸਪੀ ਸਾਹਿਬ ਨੂੰ ਵੀ ਆਪਣੀ ਜਿਹੜੀ ਲਾਈਫ ਹੈਗੀ ਉਹਨੂੰ ਨਾਰਮਲ ਤਰੀਕੇ ਨਾਲ ਹੀ ਚੱਲਣ ਦਿਓ, ਬਟ ਇਹ ਹੈ ਵੀ ਜਿੱਦਾਂ ਜਿੱਦਾਂ ਹਦਾਇਤਾਂ ਹੁੰਦੀਆਂ ਵੀ ਜਦੋਂ।